ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ, ਸਾਡੇ ਮਜ਼ਦੂਰ ਭਰਾ, ਉਹ ਕਿੱਧਰ ਨੂੰ ਜਾਣਗੇ? ਉਹ ਬਿਲਕੁਲ ਵਿਹਲੇ ਹੋ ਜਾਣਗੇ ਜੇ ਸਾਡੇ ਕੋਲ ਕੰਮ ਨਾ ਹੋਇਆ। ਉਹਨਾਂ ਨਾਲ ਉਹ ਹੋਣੀ ਹੈ ਜਿਹੜੀ ਬਿਹਾਰ ਦੇ ਵਿੱਚ ਲੋਕਾਂ ਨਾਲ ਹੋ ਰਹੀ ਹੈ।
ਚੌਰੇ ਨੇ ਮਾੜੀ ਗੱਲ ਕਹੀ ਹੈ ਨਾ।
ਉਹ ਮਜ਼ਦੂਰੀ ਕਰਨ ਵਾਸਤੇ ਪੰਜਾਬ ਹਰਿਆਣੇ ਦੇ ਵਿੱਚ ਆਉਂਦੇ ਨੇ। ਇੱਕ ਮੈਨੂੰ ਕਿੱਸਾ ਯਾਦ ਆ ਰਿਹਾ, ਮੈਂ ਬੜਾ ਪੁਰਾਣਾ ਸੁਣਿਆ ਸੀ ਕਿ ਜਦ
ਆਹ ਚੌਰੇ ਨੇ ਬਹੁਤਾ ਗਲਤ ਕਿਹਾ ਇੱਥੇ।
ਹੂੰ।
ਉਸ ਦੁਨੀਆ ਦੇ ਵਾਲੀ ਨੇ, ਅਕਾਲ ਪੁਰਖ ਵਾਹਿਗੁਰੂ ਨੇ ਦੁਨੀਆ ਨੂੰ ਕੰਮ ਸੌਂਪੇ, ਕਿਸੇ ਨੂੰ ਦੁਕਾਨਦਾਰੀ ਦੇ ਦਿੱਤੀ, ਕਿਸੇ ਨੂੰ ਕਾਰਖਾਨੇ ਦੇ ਦਿੱਤੇ।
ਸਾਰੀ ਉਮਰ ਕੰਜਰ ਨੇ ਫਿਲਮਾਂ 'ਚ ਕੱਢਤੀ ਹੂ, ਸ਼ੀਰੀ ਨੂੰ ਨੀਵਾਂ ਦਿਖਾਉਂਦਾ ਦਿਖਾਉਂਦਾ ਤੇ ਹੁਣ ਸਿਆਣਾ ਬਣ ਗਈ ਇਹਦੇ ਯੋਗਰਾਜ ਨੇ।
ਜਦ ਜੱਟ ਦੀ ਵਾਰੀ ਆਈ ਤਾਂ ਉਹਨੂੰ ਕਹਿਣ ਲੱਗਿਆ, ਉਸ ਮਾਲਕ ਕਹਿਣ ਲੱਗਿਆ, ਤੈਨੂੰ ਜ਼ਿਮੀਂਦਾਰਾ ਦਿੱਤਾ, ਤੂੰ ਆਪਣੇ ਬੱਚੇ ਵੀ ਪਾਲੇਗਾ ਤੇ ਦੁਨੀਆ ਦਾ ਢਿੱਡ ਵੀ ਭਰੇਗਾ।
ਹੂੰ।
ਜ਼ਿਮੀਂਦਾਰ ਜੱਟ ਭੋਲਾ ਹੁੰਦਾ ਹੈ, ਉਹਨੇ ਬਗਾਵਤ ਕਰ ਦਿੱਤੀ। ਕਹਿਣ ਲੱਗਿਆ, ਸੱਚੇ ਪਾਤਸ਼ਾਹ, ਮੈਨੂੰ ਐਡਾ ਔਖਾ ਕੰਮ ਕਿਉਂ ਦਿੱਤਾ ਹੈ? ਕੌਣ ਚੱਕੂਗਾ ਐਡਾ ਬੋਝਾ? ਕਹਿੰਦੇ ਨੇ ਕਿ ਇੱਕ ਮਜਬੀ ਸਿੱਖ ਮਾਰ ਕੇ ਥਾਪੀ ਅੱਗੇ ਆ ਗਿਆ ਤੇ ਹਿੱਕ ਤੇ ਹੱਥ ਮਾਰ ਕੇ ਕਹਿਣ ਲੱਗਿਆ, ਚਾਚਾ, ਮੈਂ ਵੇਖ ਤੇਰੀਆਂ ਪੰਡਾਂ ਚੱਕੂਗਾ, ਤੂੰ ਛਾਵੇਂ ਹੋ ਕੇ ਬੈਠ ਜਾਈਂ।
ਰੰਗਰੇਟਾ ਆਵੇ ਆ ਚੌਰਾ, ਤੇਰੀ ਧੀ ਦੀ
ਭੈਣ
ਯਕੀਨ
ਲੰਨ ਤੇਰੀ
ਦੇ ਯਾਰਾ, ਹੁਣ ਚਾਚੇ ਵਾਲਾ ਕੰਮ ਨਹੀਂ
ਜਾਣਿਓ, ਇਹ ਤਾਂ ਬੇਸ਼ੱਕ
ਭੈਣ
ਰਿਹਾ।
ਇੱਕ ਕਿੱਸਾ ਹੀ ਹੈ, ਪਰ ਸਾਡੇ ਗਰੀਬ ਭਰਾ, ਸਾਡੇ ਰੰਗਰੇਟੇ ਸਿੱਖ, ਉਹ ਸਾਡੀ ਇੰਨੀ ਮਦਦ ਕਰਦੇ ਨੇ, ਜਿਹੜੇ ਘਰ ਦੇ ਨਾਲ ਲੱਗਦੇ ਨੇ ਉਮਰਾਂ ਕੱਢ ਦਿੰਦੇ ਨੇ, ਫੇਰ
ਦਿਆ ਯਾਰਾ, ਦਿਖਾ ਸਾਨੂੰ ਸਾਲਿਆ ਕਿਤੇ, ਸਾਲਿਆ ਕਿਤੇ ਇਤਿਹਾਸ 'ਚ ਲਿਖਿਆ ਦਿਖਾ। ਚੌਰੇ ਮਾਰਦੇ ਤਾੜੀਆਂ ਧੀ ਦੇ ਯਾਰ।
ਤੇਰੀ ਭੈਣ
ਆ ਫਿੱਟੇ ਮੂੰਹ ਤੁਹਾਡੀ
ਉਹਦੀ ਔਲਾਦ ਵੀ ਉਸੇ ਘਰ ਨਾਲ ਕੱਢ ਦਿੰਦੀ ਹੈ।
ਤੇ ਕੱਢਦੇ ਤੇਰੀ ਦੇ।
ਭੋਸੜੀ ਦੀ ਤੁਹਾਡੀ ਦੀ ਕੰਜਰੋ, ਇਹੋ ਕੋ ਦਿਖਾਉਣਾ ਤੁਸੀਂ ਠੇਠਰੋ।
ਉਹ ਰਿਸ਼ਤੇ ਕਿੱਧਰ ਜਾਣਗੇ? ਉਹ ਖਤਮ ਹੋ ਜਾਣਗੇ। ਮੇਰੇ ਵੀਰੋ, ਰਲ ਕੇ ਇਸ ਐਜੀਟੇਸ਼ਨ ਦੇ ਵਿੱਚ ਸਾਰੇ ਆਪਦੇ ਭਰਾਵਾਂ ਦਾ ਸਾਥ ਦਿਓ। ਭਰਾਵਾਂ ਦੇ ਨਾਲ ਭਰਾ ਹੀ, ਇੱਕ ਦੂਜੇ ਦੇ ਨਾਲ ਹੀ ਆਪਾਂ ਵੱਡੇ ਹੁੰਨੇ ਆ।
ਆ ਜੱਟ ਪੂਣਾ ਦਿਖਾਉਣ ਡਿਆ ਜੋ
ਅਸੀਂ ਇੱਥੇ ਕੋਈ ਸਿਆਸੀ ਸਪੀਚਾਂ ਦੇਣ ਵਾਸਤੇ ਨਹੀਂ ਆਏ, ਆਪਣਾ ਫਰਜ਼ ਸਮਝ ਕੇ ਆਪਣੇ ਭਰਾਵਾਂ ਦੇ ਨਾਲ ਖੜਨ ਆਏ ਆ।
ਭੈਣੀ ਹੋਣਾ ਆ।
ਕੁੜੀ ਮੰਗਣ ਆਇਆ ਠੇਠਰ।
ਇੱਕ ਆਖਰ ਦੇ ਵਿੱਚ ਬਹੁਤ ਜ਼ਰੂਰੀ ਗੱਲ ਕਰਨੀ ਚਾਹਣਾ, ਕੋਈ ਵੀ ਲੜਾਈ ਲੜਨੀ ਹੋਵੇ।